ਜਦੋਂ ਕੋਈ ਮਨੁੱਖ ਵਿਚਾਰਾ ਆਪਣਾ ਘਰ ਬਣਾਉਂਦਾ ਹੈ ਨਾ, ਘਰ ਤੇ ਪੈਸਾ ਦਾ ਚੰਗਾ ਲਾ ਦਿੰਦਾ ਹੈ, ਪਰ ਇਹਨੂੰ ਇੱਕ ਚਿੰਤਾ ਲੱਗੀ ਰਹਿੰਦੀ ਹੈ ਕਿ ਕਿਤੇ ਇਹਨੂੰ ਨਜ਼ਰ ਨਾ ਲੱਗ ਜਾਵੇ। ਉਹ ਨਜ਼ਰ ਨਾ ਲੱਗੇ ਉਹਦੇ ਲਈ ਬੜੇ ਯਤਨ ਕਰਦਾ ਹੈ ਵਿਚਾਰਾ। ਕਦੇ ਕਾਲੀ ਦੀ ਤੌੜੀ ਰੱਖੇਗਾ, ਟੁੱਟਿਆ ਹੋਇਆ ਛਿੱਤਰ ਟੰਗੇਗਾ, ਜਾਂ ਫਿਰ ਉਹ ਨਜ਼ਰ ਵੱਟੂ ਜਿਹਾ ਬਣਾ ਕੇ ਟੰਗੇਗਾ ਇਹਦੇ ਤੇ, ਜਾਂ ਫਿਰ ਵਿਚਾਰਾ ਹੋਰ ਕਈ ਪ੍ਰਕਾਰ ਦੇ ਇਹ ਕਰਮ ਕਰਦਾ ਹੈ ਕਿ ਮੇਰੇ ਘਰ ਨੂੰ ਕਿਤੇ ਨਜ਼ਰ ਨਾ ਲੱਗ ਜਾਵੇ। ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਨੇ ਬਾਣੀ 'ਚ ਇੱਕ ਬਚਨ ਕੀਤਾ ਹੈ, ਕਹਿੰਦੇ ਐ ਭਲਿਆ, ਮੈਂ ਤੈਨੂੰ ਇੱਕ ਜੁਗਤੀ ਦੱਸਦਾ, ਤੇਰੇ ਨੇੜੇ ਨਾ ਤਾਂ ਕੋਈ ਨਜ਼ਰ ਆਏਗੀ, ਨਾ ਜੰਤਰ ਮੰਤਰ ਤੰਤਰ ਆਦਿ ਤੈਨੂੰ ਛੂਹ ਸਕਣਗੇ, ਤੇਰੇ ਨੇੜੇ ਵੀ ਨਹੀਂ ਆਉਣਾ। ਪਰ ਉਹ ਜੁਗਤੀ ਜੇ ਵਰਤੇਗਾ ਬਚਿਆ ਰਹੇਗਾ। ਅੰਦਰੋਂ ਜੁੜ ਕੇ ਜੇ ਤੂੰ ਰੱਬ ਦਾ ਨਾਮ ਜਪੇਗਾ, ਕਿਸੇ ਜੰਤਰ ਦਾ, ਕਿਸੇ ਮੰਤਰ ਦਾ, ਕਿਸੇ ਤੰਤਰ ਦਾ ਤੇਰੇ ਤੇ ਅਸਰ ਨਹੀਂ ਹੋਏਗਾ ਤੇ ਤੈਨੂੰ ਕਿਸੇ ਪ੍ਰਕਾਰ ਦੀ ਨਜ਼ਰ ਵੀ ਨਹੀਂ ਲੱਗੇਗੀ, ਤੇਰੇ ਘਰ ਨੂੰ ਵੀ ਨਜ਼ਰ ਨਹੀਂ ਲੱਗੇਗੀ। ਮਹਾਰਾਜ ਜੀ ਸਤਿਗੁਰੂ ਕਹਿੰਦੇ, ਰਾਮ ਨਾਮ ਜੋ ਜਨ ਜਪੈ ਅਨ ਦਿਨ ਸਦ ਜਾਗੈ। ਕਹਿੰਦੇ ਜਿਹੜੇ ਰਾਮ ਦਾ ਨਾਮ ਜਪਦੇ ਨੇ, ਜਿਹੜਾ ਰਮਿਆ ਹੈ ਨਾ ਉਹਦਾ ਨਾਮ ਜਪਦੇ ਨੇ, ਦਿਨ ਰਾਤ ਸੁਚੇਤ ਰਹਿੰਦੇ ਨੇ ਜਿਹੜੇ। ਫਿਰ ਮਹਾਰਾਜ ਕਹਿੰਦੇ, ਤੰਤ ਮੰਤ ਨਾ ਜੋਹੀ ਕਿਤ ਚਾਕ ਨਾ ਲਾਗੈ। ਚਾਕ ਕਹਿੰਦੇ ਨੇ ਨਜ਼ਰ ਨੂੰ। ਬੰਦਾ ਕਹਿੰਦਾ ਜੀ ਮੈਨੂੰ ਫਲਾਣੇ ਨੇ ਨਜ਼ਰ ਲਾ ਦਿੱਤੀ, ਸਾਡੇ ਘਰ ਨੂੰ ਫਲਾਣੇ ਨੇ ਨਜ਼ਰ ਲਾ ਦਿੱਤੀ। ਮਹਾਰਾਜ ਕਹਿੰਦੇ ਜੇ ਬੈਠ ਕੇ ਤੂੰ ਰੱਬ ਦਾ ਨਾਮ ਜਪੇਗਾ ਨਾ, ਜਿਸ ਘਰ ਵਿੱਚ ਬੈਠ ਕੇ ਗੁਰਬਾਣੀ ਪੜ੍ਹੇਗਾ, ਨਾਮ ਜਪਿਆ ਜਾਏਗਾ, ਉਸ ਘਰ ਨੂੰ ਤੇ ਉਸਦੇ ਘਰ ਵਿੱਚ ਰਹਿਣ ਵਾਲੇ ਜੀਵਾਂ ਨੂੰ ਨਜ਼ਰ ਨਹੀਂ ਲੱਗਦੀ ਹੁੰਦੀ। ਫਿਰ ਗੁਰੂ ਅਰਜਨ ਸਾਹਿਬ ਕਹਿੰਦੇ ਸੌਖਾ ਤਰੀਕਾ ਹੈ, ਰੱਬ ਦਾ ਨਾਮ ਜਪਿਆ ਕਰ, ਉਹਦੀ ਬਾਣੀ ਪੜ੍ਹਿਆ ਕਰ, ਬਚਿਆ ਰਹੇਗਾ। ਆਹ ਜਿਹੜੀਆਂ ਚੀਜ਼ਾਂ ਤੇ ਤੂੰ ਵਿਸ਼ਵਾਸ ਰੱਖੀ ਬੈਠਾ ਨਾ, ਇਹ ਬੇਅਰਥ ਦੀਆਂ ਨੇ ਤੇਰੀਆਂ, ਐਵੇਂ ਨਾ ਇਸ ਤਰ੍ਹਾਂ ਦੇ ਕਰਮ ਕਰਿਆ ਕਰ। ਮਹਾਰਾਜ ਜੀ ਕਹਿੰਦੇ।